ਨਹਿਰ 'ਚ ਇੱਕ ਬੰਦਾ ਨਹਾਉਂਦਾ ਹੋਇਆ ਅੰਦਰ ਹੀ ਰਹਿ ਗਿਆ, ਮਤਲਬ ਬਾਹਰ ਨਹੀਂ ਨਿਕਲਿਆ ਗਿਆ।
ਗਰਮੀ ਦਾ ਮੌਸਮ ਵੀ ਹੈ, ਹੋ ਸਕਦਾ ਨਹਾਉਣ ਲਈ ਵਿੱਚ ਵੜਿਆ ਹੋਵੇ ਨਹਿਰ ਦੇ ਵਿੱਚ ਤੇ ਇਹਦੀ ਜਿਹੜੀ ਹੈ ਮੌਤ ਹੋ ਗਈ ਹੈ, ਪਾਣੀ 'ਚ ਡੁੱਬਣ ਕਰਕੇ ਮੌਤ ਹੋਈ।
ABOHAR ਦੀ ਮੂਲਕਪੁਰਾ ਮਾਈਨਰ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ। ਜਾਣਕਾਰੀ ਦਿੰਦਿਆਂ ਹੋਇਆਂ ਨਰ ਸੇਵਾ ਨਰਾਇਣ ਸੇਵਾ ਸਮਿਤੀ ਦੇ ਮੈਂਬਰ ਮੋਨੂ ਗੌਰਵ ਨੇ ਦੱਸਿਆ ਕਿ ਉਹਨਾਂ ਨੂੰ ਉਹਨਾਂ ਦੇ ਪ੍ਰਧਾਨ ਰਾਜੂ ਚਰਾਇਆ ਦਾ ਫੋਨ ਆਇਆ ਸੀ ਕਿ ਨਹਿਰ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਨਹਿਰ ਦੇ ਵਿੱਚ ਨਹਾਉਂਦੇ ਸਮੇਂ ਇਸ ਤੋਂ ਬਾਹਰ ਨਹੀਂ ਨਿਕਲਿਆ ਗਿਆ, ਤਾਂ ਕਰਕੇ ਇਸ ਦੀ ਮੌਤ ਹੋਈ ਹੈ। ਇੱਧਰ ਸਿਟੀ ਟੂ ਦੇ ਏਐਸਆਈ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਦੱਸਿਆ ਕਿ ਮੂਲਕਪੁਰਾ ਮਾਈਨਰ ਦੇ ਵਿੱਚੋਂ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ। ਹੋ ਸਕਦਾ ਕਿ ਗਰਮੀ ਜ਼ਿਆਦਾ ਹੋਣ ਕਰਕੇ ਨਹਾਉਂਦਾ ਹੋਵੇ, ਨਹਾਉਂਦੇ ਸਮੇਂ ਨਹਿਰ ਦੇ ਵਿੱਚ ਇਸ ਤੋਂ ਬਾਹਰ ਨਹੀਂ ਨਿਕਲਿਆ ਗਿਆ ਕਿਉਂਕਿ ਪਾਣੀ ਕਾਫੀ ਤੇਜ਼ ਸੀ। ਲਾਸ਼ ਨੂੰ ABOHAR ਦੇ ਸਰਕਾਰੀ ਹਸਪਤਾਲ ਦੇ ਮੋਰਚਰੀ ਵਿੱਚ ਰਖਵਾਇਆ ਜਾਂਦਾ ਹੈ ਅਤੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਮੋਨੂ ਜੀ, ਕੀ ਜਾਣਕਾਰੀ ਮਿਲੀ ਸੀ ਇਹ ਤੁਹਾਨੂੰ?
ਪ੍ਰਧਾਨ ਰਾਜੂ ਚਰਾਇਆ ਨਰਸ ਨਰਾਇਣ ਸਿੰਘ ਦਾ ਫੋਨ ਆਇਆ ਸੀਗਾ ਵੀ ਨਹਿਰ 'ਚ ਇੱਕ ਬੰਦਾ ਨਹਾਉਂਦਾ ਹੋਇਆ ਅੰਦਰ ਹੀ ਰਹਿ ਗਿਆ, ਮਤਲਬ ਬਾਹਰ ਨਹੀਂ ਨਿਕਲਿਆ ਗਿਆ।
ਠੀਕ ਹੈ।
ਤੇ ਉਹਨੂੰ ਬਾਹਰ ਹੁਣ ਬਾਹਰ ਕੱਢਿਆ, ਮਤਲਬ ਪੁਲਿਸ ਆਊਗੀ ਤਾਂ ਬਾਹਰ ਬਾਹਰ ਕੱਢਾਂਗੇ, ਬੰਨਿਆ ਇੱਕ ਵਾਰੀ। ਤੇ ਪਿੱਛੇ ਨਹਾ ਰਿਹਾ ਸੀ ਕਿਤੇ, ਚੈਨੀ ਪਾਈ ਹੈ ਚਾਂਦੀ ਦੇ, ਇੱਕ ਅੰਡਰਵੇਅਰ ਪਾਇਆ ਹੋਇਆ।
ਕੋਈ ਪਹਿਚਾਣ ਵਗੈਰਾ ਹੋਈ?
ਪਛਾਣ ਵਰਗਾ ਕੋਈ ਨਹੀਂ। ਪਿੱਛੇ ਕੱਪੜੇ ਪਏ, ਉੱਥੇ ਜਾ ਕੇ ਵੇਖਾਂਗੇ, ਕੋਈ ਆਧਾਰ ਕਾਰਡ ਬਾਰੇ ਕੋਈ ਪਤਾ ਲੱਗੇਗਾ।
ਵੀ ਆਤਮ ਹੱਤਿਆ ਲੱਗ ਰਹੀ ਹੈ ਜਾਂ ਨਹਾਉਂਦੇ ਸਮੇਂ ਇਹ ਲੱਗ ਰਿਹਾ ਜੀ?
ਤੇ ਵੇਖਣ ਨੂੰ ਤਾਂ ਇਹ ਵੀ ਨਹਾਉਂਦੇ ਸਮੇਂ ਜਿਵੇਂ ਬੰਦੇ ਦੇ ਨਾ ਇਹ ਡੁੱਬਿਆ ਹੈ ਤੇ ਡੈੱਡ ਬੋਡੀ ਬਿਲਕੁਲ ਤਾਜ਼ੀ ਹੈ, ਇਹ ਹੋ ਸਕਦਾ ਕਿਸੇ ਨੇੜੇ ਵਿਅਕਤੀ ਦੀ ਹੋਵੇ। ਨਹਿਰ 'ਚ ਪਾਣੀ ਦਾ ਜਿਹੜਾ ਵਹਾਅ ਬਹੁਤ ਜ਼ਿਆਦਾ ਹੈ, ਗਰਮੀ ਦਾ ਮੌਸਮ ਵੀ ਹੈ, ਹੋ ਸਕਦਾ ਨਹਾਉਣ ਲਈ ਵਿੱਚ ਵੜਿਆ ਹੋਵੇ ਨਹਿਰ ਦੇ ਵਿੱਚ ਤੇ ਇਹਦੀ ਜਿਹੜੀ ਹੈ ਮੌਤ ਹੋ ਗਈ ਹੈ, ਪਾਣੀ 'ਚ ਡੁੱਬਣ ਕਰਕੇ ਮੌਤ ਹੋਈ।
ਕਿਸੇ ਪਰਿਵਾਰ ਦਾ ਕੋਈ ਗਾਇਬ ਹੋਵੇ ਤਾਂ ਕਿੱਥੇ ਮਿਲੇ ਹੋਣਾ ਕਿ ਉਹ ਤੁਹਾਨੂੰ ਜੀ ਫਿਰ
ਥਾਣਾ ਸਿਟੀ ਟੂ ABOHAR, ਸਿਵਲ ਹਸਪਤਾਲ ABOHAR.
ਇੱਥੇ ਮਿਲ ਸਕਦਾ?
ਹਾਂ, ਇੱਥੇ ਮਿਲ ਸਕਦੀ ਆ।
ਕੋਈ ਜਾਣਕਾਰੀ ਵੈਸੇ ਮਿਲੀ ਹੈ ਕਿੱਥੋਂ ਦਾ ਹੈਗਾ ਕੋਈ, ਇਹਦੀ ਕੋਈ ਪਛਾਣ, ਕੱਪੜਾ ਕੁਛ?
ਨਹੀਂ ਨਹੀਂ, ਹਜੇ ਤੱਕ ਇਹਦੀ ਪਛਾਣ ਨਹੀਂ ਹੋਈ, ਇਹਦੀ ਪਛਾਣ ਕਰਵਾ ਰਹੇ ਆ, ਆਸੇ ਪਾਸੇ ਲੋਕਾਂ ਨੂੰ ਮੈਸੇਜ ਪਹੁੰਚਵਾ ਰਹੇ ਆ, ਮਗਰਲੇ ਜਿਹੜੇ ਇਲਾਕੇ ਥਾਣੇ ਪੈਂਦੇ ਉਹਨਾਂ ਨੂੰ ਵੀ ਅਸੀਂ ਮੈਸੇਜ ਭੇਜਾਂਗੇ ਤੇ ਇਹਦੀ ਜਿਹੜੀ ਕਾਰਵਾਈ ਜਿਹੜੀ ਹੈਗੀ ਹੈ, ਜੋ ਵੀ ਹੈਗਾ ਵਾਰਸਾਂ ਨੂੰ ਪਤਾ ਲੱਗਣ ਮੁਤਾਬਕ ਫਿਲਹਾਲ ਅਸੀਂ ਬਹੱਤਰ ਘੰਟਿਆਂ ਵਾਸਤੇ ਰਖਾਵਾਂਗੇ।
ਠੀਕ ਹੈ।
ਠੀਕ ਹੈ।
ਨਹਿਰ 'ਚ ਇੱਕ ਬੰਦਾ ਨਹਾਉਂਦਾ ਹੋਇਆ ਅੰਦਰ ਹੀ ਰਹਿ ਗਿਆ, ਮਤਲਬ ਬਾਹਰ ਨਹੀਂ ਨਿਕਲਿਆ ਗਿਆ।
ਗਰਮੀ ਦਾ ਮੌਸਮ ਵੀ ਹੈ, ਹੋ ਸਕਦਾ ਨਹਾਉਣ ਲਈ ਵਿੱਚ ਵੜਿਆ ਹੋਵੇ ਨਹਿਰ ਦੇ ਵਿੱਚ ਤੇ ਇਹਦੀ ਜਿਹੜੀ ਹੈ ਮੌਤ ਹੋ ਗਈ ਹੈ, ਪਾਣੀ 'ਚ ਡੁੱਬਣ ਕਰਕੇ ਮੌਤ ਹੋਈ।
ABOHAR ਦੀ ਮੂਲਕਪੁਰਾ ਮਾਈਨਰ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ। ਜਾਣਕਾਰੀ ਦਿੰਦਿਆਂ ਹੋਇਆਂ ਨਰ ਸੇਵਾ ਨਰਾਇਣ ਸੇਵਾ ਸਮਿਤੀ ਦੇ ਮੈਂਬਰ ਮੋਨੂ ਗੌਰਵ ਨੇ ਦੱਸਿਆ ਕਿ ਉਹਨਾਂ ਨੂੰ ਉਹਨਾਂ ਦੇ ਪ੍ਰਧਾਨ ਰਾਜੂ ਚਰਾਇਆ ਦਾ ਫੋਨ ਆਇਆ ਸੀ ਕਿ ਨਹਿਰ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਨਹਿਰ ਦੇ ਵਿੱਚ ਨਹਾਉਂਦੇ ਸਮੇਂ ਇਸ ਤੋਂ ਬਾਹਰ ਨਹੀਂ ਨਿਕਲਿਆ ਗਿਆ, ਤਾਂ ਕਰਕੇ ਇਸ ਦੀ ਮੌਤ ਹੋਈ ਹੈ। ਇੱਧਰ ਸਿਟੀ ਟੂ ਦੇ ਏਐਸਆਈ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਦੱਸਿਆ ਕਿ ਮੂਲਕਪੁਰਾ ਮਾਈਨਰ ਦੇ ਵਿੱਚੋਂ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ। ਹੋ ਸਕਦਾ ਕਿ ਗਰਮੀ ਜ਼ਿਆਦਾ ਹੋਣ ਕਰਕੇ ਨਹਾਉਂਦਾ ਹੋਵੇ। ਨਹਾਉਂਦੇ ਸਮੇਂ ਨਹਿਰ ਦੇ ਵਿੱਚ ਇਸ ਤੋਂ ਬਾਹਰ ਨਹੀਂ ਨਿਕਲਿਆ ਗਿਆ, ਕਿਉਂਕਿ ਪਾਣੀ ਕਾਫੀ ਤੇਜ਼ ਸੀ। ਲਾਸ਼ ਨੂੰ ABOHAR ਦੇ ਸਰਕਾਰੀ ਹਸਪਤਾਲ ਦੇ ਮੋਰਚਰੀ ਵਿੱਚ ਰਖਵਾਇਆ ਜਾਂਦਾ ਹੈ ਅਤੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਮੋਨੂ ਜੀ, ਕੀ ਜਾਣਕਾਰੀ ਮਿਲੀ ਸੀ ਇਹ ਤੁਹਾਨੂੰ?
ਪ੍ਰਧਾਨ ਰਾਜੂ ਚਰਾਇਆ ਨਰਸ ਨਰਾਇਣ ਸਿੰਘ ਦਾ ਫੋਨ ਆਇਆ ਸੀਗਾ ਵੀ ਨਹਿਰ 'ਚ ਇੱਕ ਬੰਦਾ ਨਹਾਉਂਦਾ ਹੋਇਆ ਅੰਦਰ ਹੀ ਰਹਿ ਗਿਆ, ਮਤਲਬ ਬਾਹਰ ਨਹੀਂ ਨਿਕਲਿਆ ਗਿਆ।
ਠੀਕ ਹੈ।
ਤੇ ਉਹਨੂੰ ਬਾਹਰ ਹੁਣ ਬਾਹਰ ਕੱਢਿਆ, ਮਤਲਬ police ਆਊਗੀ ਤਾਂ ਬਾਹਰ ਬਾਹਰ ਕੱਢਾਂਗੇ, ਬੰਨਿਆ ਇੱਕ ਵਾਰੀ। ਤੇ ਪਿੱਛੇ ਨਹਾ ਰਿਹਾ ਸੀ ਕਿਤੇ, ਚੈਨੀ ਪਾਈ ਹੈ ਚਾਂਦੀ ਦੇ, ਇੱਕ ਅੰਡਰਵੇਅਰ ਪਾਇਆ ਹੋਇਆ।
ਕੋਈ ਪਹਿਚਾਣ ਵਗੈਰਾ ਹੋਈ ਹੈ?
ਪਛਾਣ ਵਰਗਾ ਕੋਈ ਨਹੀਂ। ਪਿੱਛੇ ਕੱਪੜੇ ਪਏ, ਉੱਥੇ ਜਾ ਕੇ ਵੇਖਾਂਗੇ, ਕੋਈ ਆਧਾਰ ਕਾਰਡ ਵਗੈਰਾ ਕੋਈ ਪਤਾ ਲੱਗੇਗਾ।
ਵੀ ਆਤਮ ਹੱਤਿਆ ਲੱਗ ਰਹੀ ਹੈ ਜਾਂ ਨਹਾਉਂਦੇ ਸਮੇਂ ਇਹ ਲੱਗ ਰਿਹਾ ਜੀ?
ਤੇ ਵੇਖਣ ਨੂੰ ਤਾਂ ਇਹ ਵੀ ਨਹਾਉਂਦੇ ਸਮੇਂ ਜਿਵੇਂ ਬੰਦੇ ਦੇ ਨਾ ਇਹ ਡੁੱਬਿਆ ਹੈ ਤੇ ਡੈੱਡ ਬੋਡੀ ਬਿਲਕੁਲ ਤਾਜ਼ੀ ਹੈ। ਇਹ ਹੋ ਸਕਦਾ ਕਿਸੇ ਨੇੜੇ ਵਿਅਕਤੀ ਦੀ ਹੋਵੇ। ਨਹਿਰ 'ਚ ਪਾਣੀ ਦਾ ਜਿਹੜਾ ਵਹਾਅ ਬਹੁਤ ਜ਼ਿਆਦਾ ਹੈ, ਗਰਮੀ ਦਾ ਮੌਸਮ ਵੀ ਹੈ, ਹੋ ਸਕਦਾ ਨਹਾਉਣ ਲਈ ਵਿੱਚ ਵੜਿਆ ਹੋਵੇ ਨਹਿਰ ਦੇ ਵਿੱਚ ਤੇ ਇਹਦੀ ਜਿਹੜੀ ਹੈ ਮੌਤ ਹੋ ਗਈ ਹੈ, ਪਾਣੀ 'ਚ ਡੁੱਬਣ ਕਰਕੇ ਮੌਤ ਹੋਈ।
ਕਿਸੇ ਪਰਿਵਾਰ ਦਾ ਕੋਈ ਗਾਇਬ ਹੋਵੇ ਤਾਂ ਕਿੱਥੇ ਮਿਲੇ ਹੋਣਾ ਕਿ ਉਹ ਤੁਹਾਨੂੰ ਜੀ ਫਿਰ?
ਥਾਣਾ ਸਿਟੀ ਟੂ ABOHAR, ਸਿਵਲ ਹਸਪਤਾਲ ABOHAR.
ਇੱਥੇ ਮਿਲ ਸਕਦਾ?
ਹਾਂ, ਇੱਥੇ ਮਿਲ ਸਕਦੇ ਆ।
ਕੋਈ ਜਾਣਕਾਰੀ ਵੈਸੇ ਮਿਲੀ ਹੈ ਕਿੱਥੋਂ ਦਾ ਹੈਗਾ ਕੋਈ, ਇਹਦੀ ਕੋਈ ਪਛਾਣ, ਕੱਪੜਾ ਕੁਛ?
ਨਹੀਂ, ਹਜੇ ਤੱਕ ਇਹਦੀ ਪਛਾਣ ਨਹੀਂ ਹੋਈ, ਇਹਦੀ ਪਛਾਣ ਕਰਵਾ ਰਹੇ ਆ, ਆਸੇ ਪਾਸੇ ਲੋਕਾਂ ਨੂੰ ਮੈਸੇਜ ਪਹੁੰਚਵਾ ਰਹੇ ਆ। ਮਗਰਲੇ ਜਿਹੜੇ ਇਲਾਕੇ ਥਾਣੇ ਪੈਂਦੇ ਉਹਨਾਂ ਨੂੰ ਵੀ ਅਸੀਂ ਮੈਸੇਜ ਭੇਜਾਂਗੇ ਤੇ ਇਹਦੀ ਜਿਹੜੀ ਕਾਰਵਾਈ ਜਿਹੜੀ ਹੈਗੀ ਹੈ, ਜੋ ਵੀ ਹੈਗਾ ਵਾਰਸਾਂ ਨੂੰ ਪਤਾ ਲੱਗਣ ਮੁਤਾਬਕ ਫਿਲਹਾਲ ਅਸੀਂ ਬਹੱਤਰ ਘੰਟਿਆਂ ਵਾਸਤੇ ਰਖਾਵਾਂਗੇ।
ਠੀਕ ਹੈ।
ਠੀਕ ਹੈ।